ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ ਮਾਸੀ ਚਾਚੇ ਮਾਮੇ, ਭੂਆ ਮਾਸੀ ਚਾਚੇ ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਉਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ। ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ।
ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ, ਮਾਸੀ, ਚਾਚੇ, ਮਾਮੇ, ਭੂਆ, ਮਾਸੀ, ਚਾਚੇ, ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਉਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ। ਬੀਤੇ ਦੀਆਂ ਬਾਤਾਂ, ਫੱਟੀਆਂ,ਕਲਮਾਂ ਅਤੇ ਦਵਾਤਾਂ, ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ, ਮਾਸੀ, ਚਾਚੇ, ਮਾਮੇ, ਭੂਆ, ਮਾਸੀ, ਚਾਚੇ, ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ। ਬੀਤੇ ਦੀਆਂ ਬਾਤਾਂ, ਫੱਟੀਆਂ,ਕਲਮਾਂ ਅਤੇ ਦਵਾਤਾਂ, ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ, ਮਾਸੀ, ਚਾਚੇ, ਮਾਮੇ, ਭੂਆ, ਮਾਸੀ, ਚਾਚੇ, ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ।
ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ ਮਾਸੀ ਚਾਚੇ ਮਾਮੇ, ਭੂਆ ਮਾਸੀ ਚਾਚੇ ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਉਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ। ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ।
ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ, ਮਾਸੀ, ਚਾਚੇ, ਮਾਮੇ, ਭੂਆ, ਮਾਸੀ, ਚਾਚੇ, ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਉਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ। ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ, ਮਾਸੀ, ਚਾਚੇ, ਮਾਮੇ, ਭੂਆ, ਮਾਸੀ, ਚਾਚੇ, ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ। ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ ਮਾਸੀ ਚਾਚੇ ਮਾਮੇ, ਭੂਆ ਮਾਸੀ ਚਾਚੇ ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ।
ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ ਮਾਸੀ ਚਾਚੇ ਮਾਮੇ, ਭੂਆ ਮਾਸੀ ਚਾਚੇ ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਉਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ। ਬੀਤੇ ਦੀਆਂ ਬਾਤਾਂ, ਫੱਟੀਆਂ ਕਲਮਾਂ ਅਤੇ ਦਵਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਵਿਹੜੇ ਵਿੱਚ ਨਾ ਮੰਜੇ ਡਾਹੁੰਦੇ, ਨਾ ਕੋਈ ਤੱਕੇ ਚਾਨਣੀਆਂ ਰਾਤਾਂ। ਵਿਰਸੇ ਕੋਲੋਂ ਦੂਰ ਨੇ ਹੋਏ, ਵਿਰਸੇ ਕੋਲੋਂ ਦੂਰ ਨੇ ਹੋਏ, ਨਾ ਕੋਈ ਸੁਣਦਾ ਦਾਦੀ ਦੀਆਂ ਬਾਤਾਂ। ਫੱਟੀਆਂ ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ। ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ।
ਫੋਨ 'ਤੇ ਗੱਲਾਂ ਕਰ ਲੈਂਦੇ ਨੇ, ਖਤਮ ਹੋਈਆਂ ਹੁਣ ਮੁਲਾਕਾਤਾਂ। ਭੂਆ, ਮਾਸੀ, ਚਾਚੇ, ਮਾਮੇ, ਭੂਆ, ਮਾਸੀ, ਚਾਚੇ, ਮਾਮੇ, ਹੁਣ ਨਾ ਲੈ ਕੇ ਆਉਣ ਸੁਗਾਤਾਂ। ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਰਿਸ਼ਤੇਦਾਰੀ ਨਾ ਰਾਤਾਂ ਰਹਿੰਦੇ, ਦੁੱਖ ਸੁੱਖ ਦੀਆਂ ਨਾ ਹੋਵਣ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਵਿਰਸੇ ਦੀਆਂ ਬਾਤਾਂ। ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਖੁੱਲ੍ਹੇ ਵਿਹੜੇ ਸਾਂਝੇ ਘਰ ਹੁਣ, ਬਣ ਗਏ ਬੀਤੇ ਦੀਆਂ ਬਾਤਾਂ। ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਪੈਲਸਾਂ ਵਿੱਚ ਵਿਆਹ ਹੋ ਜਾਂਦੇ, ਨਾ ਬੂਹੇ ਉੱਤੇ ਆਉਣ ਬਰਾਤਾਂ। ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਸੁਰਿੰਦਰ ਤਾਂ ਪਰ ਰਹੇਗਾ ਲਿਖਦਾ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ, ਵਿਰਸੇ ਦੀਆਂ ਜੋ ਬੀਤੀਆਂ ਬਾਤਾਂ। ਫੱਟੀਆਂ,ਕਲਮਾਂ ਅਤੇ ਦਵਾਤਾਂ ਬਣ ਗਈਆਂ ਬੀਤੇ ਦੀਆਂ ਬਾਤਾਂ, ਬਣ ਗਈਆਂ ਬੀਤੇ ਦੀਆਂ ਬਾਤਾਂ।